ਇਹ ਭਾਈ ਕਨੀਆ ਚੈਰੀਟੇਵ ਸੋਸਾਇਟੀ ਵੱਲੋਂ ਹਰ ਮਹੀਨੇ ਦੂਸਰੇ ਐਤਵਾਰ ਤਕਰੀਬਨ 22 ਬੀਬੀਆਂ ਨੂੰ ਜਿਹੜੀਆਂ ਜ਼ਰੂਰਤਮੰਦ ਬੀਬੀਆਂ ਨੂੰ ਉਹਨਾਂ ਨੂੰ ਰਾਸ਼ਨ ਨੂੰ ਸੋਸਾਇਟੀ ਦੇ ਮੁੱਖ ਦਫ਼ਤਰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਪਿੰਡ ਜਿੰਦਰਾ ਹੇਠਲੀ ਵਿਖੇ ਦਿੱਤਾ ਹੀ ਹੁੰਦਾ ਹੈ। ਦਨ ਮਹੀਨੇ ਦਾ ਅਖੀਰਲਾ ਐਤਵਾਰ ਆ ਵੱਖ-ਵੱਖ ਪਿੰਡਾਂ ਦੇ ਗੁਰਦੁਆਰਾ ਸਾਹਿਬ ਗੁਰਮਤਿ ਸਮਾਗਮ ਕਰਾਇਆ ਜਾਂਦੇ ਢਾਡੀ ਪ੍ਰੋਗਰਾਮ ਬਾਹਰੋਂ ਕਥਾਵਾਚਕ ਪ੍ਰਚਾਰਕ ਭੁਲਾ ਕੇ ਵੱਖ-ਵੱਖ ਗੁਰਦੁਆਰਿਆਂ ਵਿੱਚ ਰਾਤ ਦੇ ਦੀਵਾਨ ਸਜਾਏ ਜਾਂਦੇ ਆ ਤੇ ਅਸਟਵ ਲੋਕ ਕਿਹੜੇ ਕਿਹੜੇ ਪ੍ਰੋਗਰਾਮ ਕਰਾਇਆ ਪ੍ਰੋਗਰਾਮ ਇੱਕ ਤੇ ਜੀ ਰਾਸ਼ਨ ਦਾ ਜ ਤੁਸੀਂ ਭਾਈ ਸਾਹਿਬ ਵਾਲਿਆਂ ਨਾਲ ਅਸੇ ਦਿੱਤਾ ਦੂਸਰਾ ਜਿਹੜਾ ਲਾਸਟ ਐਤਵਾਰ ਨੂੰ ਜਿਹੜਾ ਸਮਾਂ ਸਾਡੇ ਗੁਰਮਤ ਸਮਾਂ ਵੱਖੋ ਵੱਖਰਾ ਸਰਦਾਰ ਸਾਹਿਬ ਜੀ ਹਲਦੇ ਨੇ ਉਹ ਤੋਂ ਅਗਲੇ ਐਤਵਾਰ 18 ਫਰਵਰੀ ਨੂੰ ਜਿਹੜਾ ਪ੍ਰੋਗਰਾਮ ਹੈ ਨਾ ਉਹ ਜੀ ਆਪਣੇ ਪਾਈਕ ਨੂੰ ਜਾਂ ਇਟੈਮ ਸਝਾਟੀ ਬਣਾਉ ਪਾਈ ਮੈਡੀਕਲ ਕੈਂਪ ਲਗਾ ਰਿਹਾ ਪਾਈ ਕੈਂਸਰ ਉਹ ਕੈਂਸਰ ਕੇਅਰ ਦਾ ਜਿਹੜਾ ਉਹ ਲਗਾਇਆ ਜਾ ਰਿਹਾ ਸੈਂਟਰ ਗੁਰਦਾਨਾ ਮਿਹਰਾਨੀ ਪਰ ਉਹਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਵੱਧ ਵੱਧ ਹਿਸਾਰਿਆਂ ਨੂੰ ਅਪੀਲ ਕਰ ਰਹੇ ਆਂ ਤੇ ਵੱਧ ਵੱਧ ਲੋਕਾਂ ਦਾ ਆਵਾਜ਼ ਵਾਸਤੇ ਹੁਣ ਇਹ ਜਿਹੜੇ ਭਾਈ ਕੁਲਵੰਤ ਸਿੰਘ ਦੀ ਧਾਲੀ ਵਾਲੇ ਜਿਹੜੇ ਜੁਕੇ ਵਾਲੇ ਉਹ ਆਪ ਖੁਦ ਆ ਰਹੇ ਨੇ ਤੇ ਉਹਨਾਂ ਦੀ ਸੰਸਥਾ ਬਹੁਤ ਵੱਡਾ ਕੰਮ ਕਰ ਰਹੀ ਹੈ। ਦੇਖੋ ਕਾਫੀ ਦੇਸ਼ਾਂ 'ਚ ਉਹਨਾਂ ਦਾ ਚੱਲ ਰਿਹਾ ਹੈ। ਮੇਰਾ ਨਾਂ ਜੀ ਮਨਜੀਤ ਸਿੰਘ ਰਾਣੀਪੁਰ ਹੈ। ਮੈਂ ਭਾਈ ਕਨਈਆ ਚੈਰੀਟੇਬਲ ਸੁਸਾਇਟੀ ਦਾ ਪ੍ਰਧਾਨ ਦੇ ਤੌਰ ਤੇ ਸੇਵਾ ਨਿਭਾ ਰਿਹਾ ਹਾਂ। ਖਾਡੀ ਸੁਸਾਇਟੀ ਜਿਵੇਂ ਕਿ ਪਹਿਲੇ ਦੱਸਿਆ ਗਿਆ ਕਿ ਹਰ ਮਹੀਨੇ ਦੇ ਦੂਜੇ ਐਤਵਾਰ ਲੋੜਵੰਦ ਬੀਬੀਆਂ ਨੂੰ ਜਿਨ੍ਹਾਂ ਦਾ ਕੋਈ ਆਮਦਨ ਦਾ ਸਾਧਨ ਨਹੀਂ ਬੱਚੇ ਛੋਟੇ ਐ ਉਹਨਾਂ ਨੂੰ ਰਾਸ਼ਨ ਦਿੰਦੀ ਹੈ। ਉਸ ਤੋਂ ਬਾਅਦ ਹਰ ਮਹੀਨੇ ਦੇ ਜਿਹੜਾ ਆਖਰੀ ਐਤਵਾਰ ਹੈ ਉਹਦੇ ਵਿੱਚ ਗੁਰਮਤ ਸਮਾਗਮ ਕਰਾਈ ਜਾਂਦੇ ਆ ਇਸ ਤੋਂ ਇਲਾਵਾ ਲੋੜਵੰਦ ਬੰਦਾ ਚਾਹੇ ਕੋਈ ਮਰੀਜ਼ ਹੁੰਦਾ ਜਾਂ ਕਿਸੇ ਦਾ ਮਕਾਨ ਮੁਕੰਟਿਆ ਜਾਂਦਾ ਉਹਦੇ ਬਾਰੇ ਵੀ ਸੁਸਾਇਟੀ ਜਿਹੜੀ ਆ ਉਹ ਸੇਵਾ ਵਿੱਚ ਹਮੇਸ਼ਾ ਤਤਪਰ ਰਹਿੰਦੀ ਹੈ ਹੁਣ 18 ਫਰਵਰੀ ਦਿਨ ਐਤਵਾਰ ਨੂੰ ਸੈਂਟਰਲ ਗੁਰਦੁਆਰਾ ਸਾਹਿਬ ਰਾਣੀਪੁਰ ਵਿਖੇ ਜਿਹੜਾ ਹੈ ਉਹ ਸੁਸਾਇਟੀ ਵੱਲੋਂ ਜਿਹੜਾ ਆ ਉਹ ਵਰਲਡ ਕੈਂਸਰ ਕੇਅਰ ਸੁਸਾਇਟੀ ਦੇ ਸਹਿਯੋਗ ਨਾਲ ਭਾਈ ਸਾਹਿਬ ਭਾਈ ਕੁਲਵੰਤ ਸਿੰਘ ਦੀ ਯੂਕੇ ਵਾਲੇ ਉਹਨਾਂ ਦੇ ਸਹਿਯੋਗ ਨਾਲ ਜਿਹੜਾ ਹੈ ਉਹ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ ਇਸ ਕੈਂਪ ਵਿੱਚ ਕਿਉਂਕਿ ਰੱਬ ਨਾ ਕਰੇ ਕਿਸੇ ਨੂੰ ਕੈਂਸਰ ਹੋ ਜੇ ਤਾਂ ਲਾਸਟ ਸਟੇਜ ਤੇ ਪਤਾ ਲੱਗਦਾ ਹੈ ਪਹਿਲੀ ਸਟੇਜ ਤੇ ਦੂਜੀ ਸਟੇਜ ਤੇ ਅਵਸਥਾ ਵਿੱਚ ਜਿਹੜਾ ਤੇ ਤੀਜੀ ਸਟੇਜ ਤੇ ਜਿਹੜਾ ਇਹ ਬੰਦੇ ਦਾ ਇਲਾਜ ਸੰਭਵ ਹੈ ਤੇ ਲਾਸਟ ਸਟੇਜ ਤੇ ਇਲਾਜ ਸੰਭਵ ਨਹੀਂ ਹੁੰਦਾ ਇਸ ਵਿੱਚ ਕੈਂਸਰ ਦੇ ਜਿਹੜੇ ਆ ਉਹ ਟੈਸਟ ਹੋਣਗੇ ਪਲੱਸ 슈ਗਰ ਤੇ ਅੱਖਾਂ ਦੇ ਟੈਸਟ ਵੀ ਹੋਣਗੇ ਜਿਹੜੇ ਬਿਲਕੁਲ ਮੁਫਤ ਹੋਣਗੇ ਨਜ਼ਰ ਦੇ ਐਨਕਾ ਬਿਲਕੁਲ ਫਰੀ ਦਿੱਤੀਆਂ ਜਾਣਗੀਆਂ ਸੋ ਜਿਸ ਕਿਸੇ ਨੂੰ ਵੀ ਲੋੜਵੰਦ ਨੂੰ ਲੋੜ ਹੋਏ ਦੂਜਾ ਇਹ ਹੈ ਕਿ ਇਹਦੇ ਵਿੱਚ ਜਿਹੜੀ ਰਿਪੋਰਟ ਹੈ ਉਹ ਗੁਪਤ ਰੱਖੀ ਜਾਏਗੀ ਉਹ ਜਿਹੜਾ ਬੰਦੇ ਦਾ ਟੈਸਟ ਹੋਏਗਾ ਉਹਦੇ ਮੋਬਾਈਲ ਤੇ ਰਿਪੋਰਟ ਆਏਗੀ ਉਹਦੀ ਕੋਈ ਚਰਚਾ ਵੀ ਨਹੀਂ ਬਣੇਗੀ ਚਰਚਾ ਦਾ ਵਿਸ਼ਾ ਨਹੀਂ ਬਣੇਗਾ ਸੋ ਅਸੀਂ ਸਾਰੇ ਇਲਾਕੇ ਨੂੰ ਬੇਨਤੀ ਕਰਦੇ ਆਂ ਵੀ ਵਕਤਵਾਰ ਦੇ ਇਹਦੇ ਵਿੱਚ ਹਿੱਸਾ ਲਿਆ ਜਾਵੇ ਕਿਉਂਕਿ ਇਹਦੇ ਵਿੱਚ ਚਾਹੇ ਹਜ਼ਾਰ ਬੰਦਾ ਵੀ ਆ ਜੇ ਉਹਨੂੰ ਜਿਹੜੀਆਂ ਐਨਕਾਂ ਫ੍ਰੀ ਦਿੱਤੀਆਂ ਜਾਣਗੀਆਂ ਦਵਾਈਆਂ ਵੀ ਮੋਕੇ ਤੇ ਫ੍ਰੀ ਦਿੱਤੀਆਂ ਜਾਣਗੀਆਂ ਹਰ ਤਰ੍ਹਾਂ ਦੀਆਂ ਬਿਮਾਰੀਆਂ ਦੇ ਟੈਸਟ ਜਿਹੜੇ ਆ ਉਹ ਸੰਸਾਰ ਪੱਦਰ ਲੈਵਲ ਦੀਆਂ ਜਿਹੜੀਆਂ ਮਸ਼ੀਨਾਂ ਨੇ ਲਵਾਟਰੀ ਮਸ਼ੀਨਾਂ ਨੇ ਉਹਦੇ ਵਿੱਚ ਹੋਣਗੇ ਨਾਰਮਲ ਮਸ਼ੀਨਾਂ ਨਹੀਂ ਹੋਣਗੀਆਂ ਜਿਹੜੀਆਂ ਕਿ ਸਾਡੇ ਬਹੁਤ ਵੱਡੇ ਮਹਿੰਗੇ ਹਸਪਤਾਲਾਂ ਜਿਹੜੀਆਂ ਮਸ਼ੀਨਾਂ ਉੱਥੇ ਹੁੰਦੀਆਂ ਨੇ ਉਹਨਾਂ ਮਸ਼ੀਨਾਂ ਦੁਆਰਾ ਜਿਹੜੇ ਏ ਟੈਸਟ ਕੀਤੇ ਜਾਣੇ ਆ ਸੋ 10 ਤੋਂ 4 ਵਜੇ ਤੱਕ ਇਹ ਕੈਂਪ ਜਿਹੜਾ ਹੈ ਮੈਂ ਦੁਆਰਾ ਦੱਸ ਦਿਆਂ ਕਿ ਸੈਂਟਰਲ ਗੁਰਦੁਆਰਾ ਸਾਹਿਬ ਰਾਣੀਪੁਰ ਵਿਖੇ ਜਿਹੜੀ ਕਿ ਬਹੁਤ ਵੱਡੀ ਖੁੱਲੀ ਜਗ੍ਹਾ ਹੈ ਉੱਥੇ ਪਾਣੀ ਦਾ ਪ੍ਰਬੰਧ ਹਰ ਇੱਕ ਤਰ੍ਹਾਂ ਦੇ ਪ੍ਰਬੰਧ ਦੇ ਈਵਨ ਦੇਣ ਜਿਹੜੀ ਸੰਗਤ ਆਣੀ ਹੈ ਸਾਡੇ ਕੋਲ ਉਹਦੇ ਲਈ ਰਾਸ਼ਨ ਲੰਗਰ ਪਾਣੀ ਦਾ ਪ੍ਰਬੰਧ ਵੀ ਹੋਏਗਾ ਸੋ ਸਾਰਿਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ